ਤੁਹਾਡੇ ਸਿਰਾਂ ਦਾ, ਪੰਜਾਬ ਦੇ ਸਿਰ ਦਾ ਤਾਜ ਲੁੱਟ ਕੇ ਲਿਜਾ ਰਹੇ ਆ ਦਿੱਲੀ ਵਾਲੇ ਲੁਟੇਰੇ। ਇੱਥੇ ਨਹੀਂ ਗੱਲ ਖੜਨੀ। ਜੇ ਤੁਹਾਨੂੰ ਲੱਗਦਾ ਨਾ ਵੀ ਕੱਲੀ ਗੱਲ ਇੱਥੇ ਖੜ ਜਾਣੀ ਹੈ ਜਾ ਕੇ, ਕੱਲੀ ਯੂਨੀਵਰਸਿਟੀ ਤੇ ਖੜਨੀ ਹੈ, ਕੱਲੀ ਯੂਨੀਵਰਸਿਟੀ ਤੇ ਨਹੀਂ ਗੱਲ ਖੜਨੀ। ਇਦੋਂ ਬਾਅਦ ਇਹਨਾਂ ਨੇ ਚੰਡੀਗੜ੍ਹ ਨੂੰ ਸਟੇਟ ਦਾ ਦਰਜਾ ਦੇ ਕੇ ਪੰਜਾਬ ਨਾਲੋਂ ਜੀਰਕਪੁਰ, ਮੋਹਾਲੀ ਦਾ, ਰੋਪੜ ਵਾਲਾ ਹਿੱਸਾ ਕੱਟ ਕੇ ਨਾਲ ਲਾ ਕੇ ਇੱਕ ਵੱਖਰੀ ਸਟੇਟ ਬਣਾਉਣ ਦਾ ਵੀ ਅਗਲੀ ਤਿਆਰੀ ਇਹ ਕਰ ਚੁੱਕੇ ਆ। ਤੇ ਲਾਹਨਤ ਪਾਉਣਾ ਮੈਂ ਇਹਨਾਂ ਲੋਕਾਂ ਨੂੰ ਜਿਹੜੇ ਉਹ ਡਰਾਮੇ ਕਰਦੇ ਆ ਜਾ ਕੇ ਯੂਨੀਵਰਸਿਟੀ ਦੇ ਵਿੱਚ। ਹੁਣ ਆ ਬਾਦਲਾਂ ਨੂੰ ਪੁੱਛਣਾ ਚਾਹੁੰਦਾ ਮੈਂ, ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦਾ, ਬੌਕਰਾਂ ਨੂੰ ਪੁੱਛਣਾ ਚਾਹੁੰਦਾ, ਪੰਜਾਬੀਓ ਧਿਆਨ ਮਾਰਿਓ, ਇਹਨਾਂ ਦੀ ਜੁਰਤ ਪਤਾ ਕਿਵੇਂ ਪਈ ਹੈ, ਯੂਨੀਵਰਸਿਟੀ ਕਿਵੇਂ ਖੋਹੀ ਗਈ ਆ? ਇਹਨਾਂ ਦੀ ਜੁਰਤ ਤਾਂ ਪਈ ਆ ਪਿਛਲੇ 20 ਸਾਲ ਤੋਂ, ਪਿਛਲੇ 20 ਸਾਲ ਤੋਂ ਜਿੰਨੇ ਵੀ ਮੁੱਖ ਮੰਤਰੀ ਰਹੇ ਆ, ਪ੍ਰਕਾਸ਼ ਬਾਦਲ ਤੋਂ ਲੈ ਕੇ ਕੈਪਟਨ ਅਮਰਿੰਦਰ ਤੋਂ ਲੈ ਕੇ ਤੇ ਆ ਭਗਵੰਤ ਤੋਂ ਲੈ ਕੇ ਜਿੰਨੇ ਵੀ ਇੱਥੇ ਮੁੱਖ ਮੰਤਰੀ ਰਹੇ ਆ ਪਿਛਲੇ 20 ਸਾਲ ਤੋਂ, ਇੱਕ ਵੀ ਮੁੱਖ ਮੰਤਰੀ ਕਿਸੇ ਵੀ ਸੈਨੇਟ ਦੇ ਮੀਟਿੰਗ 'ਚ ਹੀ ਨਹੀਂ ਗਿਆ। ਕੋਈ ਪੰਜਾਬ ਦਾ ਸਿੱਖਿਆ ਮੰਤਰੀ ਨਹੀਂ ਗਿਆ ਕਿਸੇ ਵੀ ਮੀਟਿੰਗ ਦੇ ਵਿੱਚ। 4 ਮੈਂਬਰ ਹੁੰਦੇ ਆ ਸਰਕਾਰ ਵੱਲੋਂ, ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ 2 ਮੌਜੂਦਾ ਐਮਐਲਏ। ਆ ਬੌਕਰਾਂ ਦਾ ਹਾਲ ਦੇਖ ਲਓ, ਆ ਡਰਾਮੇ ਕਰੀ ਜਾਂਦਾ ਖੜਾ ਉੱਥੇ ਭਗਵੰਤ ਤਰਨ ਤਾਰਨ, ਸਾਡੀ ਯੂਨੀਵਰਸਿਟੀ ਖੋਹ ਕੇ ਲੈ ਗਏ ਜੀ। ਰੋਜ਼ ਤਾਂ ਤੂੰ ਅਮਿਤ ਸ਼ਾਹ ਨਾਲ ਗੱਲਾਂ ਕਰਦਾ ਫੋਨ ਤੇ, ਟੈਲੀਫੋਨ ਤੇ ਗੱਲ ਹੁੰਦੀ ਹੈ ਤੇਰੀ, ਤੇਰੀ ਮਿਲੀ ਭੁਗਤ ਹੈ, ਤੇਰੀ ਅੰਦਰੋਂ ਸਹਿਮਤੀ ਹੈ, ਉੱਤੋਂ ਕੱਲੀ ਬਿਆਨਬਾਜ਼ੀ ਹੈ। ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ, ਅਸੀਂ ਹਾਈ ਕੋਰਟ ਜਾਵਾਂਗੇ ਜੀ। ਕੀ ਕਰ ਲੇਗਾ ਸੁਪਰੀਮ ਕੋਰਟ ਜਾ ਕੇ? ਅੱਗੇ ਪਾਣੀਆਂ ਦਾ ਹੱਕ ਕੀ ਕਰ ਲਿਆ ਤੂੰ? ਔਰ ਜਾਲਾ ਲਾ ਕੇ ਜੰਦਾ ਡਰਾਮਾ ਜਿਹਾ ਕਰਕੇ BBMB ਦੇ ਉੱਤੇ ਹੁਣ ਅਗਲਿਆਂ ਨੇ ਲਿਆ ਕੇ ਗੱਡ ਤਾਂ ਬੰਝ ਉੱਥੇ CISF ਦੇ ਹਵਾਲੇ ਕਰਤਾ BBMB। ਲਾ ਧਰਨਾ, ਲਾ ਮੋਰਚਾ, ਲਾ ਜਾਂਦਾ ਹੁਣ ਜਾ ਕੇ ਸੱਦ ਲੋਕਾਂ ਨੂੰ ਮਾਰ ਹੱਕ। ਪੰਜਾਬ ਦੇ ਲੋਕੋ, ਇਹਨਾਂ ਦਲਾਲ ਲੋਕਾਂ ਨੇ, ਦਿੱਲੀ ਦੇ ਦੱਲੇ ਲੋਕਾਂ ਨੇ ਉਹ ਪੰਜਾਬ ਮਾਰਤਾ, ਤਬਾਹ ਕਰਤਾ। ਇਹ ਸਾਰੇ ਉਹ ਲੋਕ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਲੋਕੋ ਇਹਨਾਂ ਨੂੰ ਸਵਾਲ ਕਰੋ ਵੀ ਪਿਛਲੇ 20 ਸਾਲਾਂ ਤੋਂ ਇੱਕ ਵੀ ਬੰਦਾ ਕਿਸੇ ਵੀ ਮੀਟਿੰਗ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ, ਸਿੱਖਿਆ ਮੰਤਰੀ, ਐਮਐਲਏ ਕਿਉਂ ਨਹੀਂ ਗਿਆ? ਆ 4 ਬੰਦੇ ਹੁਣ ਭਗਵੰਤ ਮਾਨ ਇਹਦਾ ਆਪਣਾ ਹੈਗਾ ਦੂਜਾ ਮੈਂਬਰ ਹੈ, ਸਿੱਖਿਆ ਮੰਤਰੀ ਮੈਂਬਰ ਹੈ, 2 ਐਮਐਲਏ ਹੈ, ਇੱਕ ਉਹ ਆਪਣਾ ਕੀ ਨਾਂ ਉਹਦਾ ਰਣਵੀਰ ਭੁੱਲਰ ਮੁਕਤਸਰ ਤੋਂ ਐਮਐਲਏ ਜਿਹੜਾ, ਤੇ ਇੱਕ ਜਿਹੜਾ ਹੈਗਾ ਆਹ ਬਾਘੇ ਪੁਰਾਣੇ ਤੋਂ ਐਮਐਲਏ ਸੁਖਾਨੰਦ ਅੰਮ੍ਰਿਤਪਾਲ। ਇਹ 4 ਸਾਲ ਹੋ ਗਏ, 4 ਸਾਲਾਂ ਦੇ ਵਿੱਚ ਇਹਨਾਂ ਦਾ ਇੱਕ ਵੀ ਬੰਦਾ ਨਾ ਮੁੱਖ ਮੰਤਰੀ, ਨਾ ਸਿੱਖਿਆ ਮੰਤਰੀ, ਨਾ ਦੋਨੇ ਮੇਰੇ ਐਮਐਲਏ ਇਹਦੇ ਸੈਨੇਟ ਦੇ ਮੈਂਬਰ ਹੈ, ਇੱਕ ਵੀ ਮੀਟਿੰਗ 'ਚ ਨਹੀਂ ਗਏ ਪਿਛਲੇ 4 ਸਾਲਾਂ 'ਚ। ਰਿਕਾਰਡ ਕੱਢ ਕੇ ਦੇਖ ਲਿਓ।
ਤੇ ਤੁਹਾਨੂੰ ਹੋਰ ਦੱਸਦਾ, ਸੋਮ ਪ੍ਰਕਾਸ਼ ਕੇਂਦਰੀ ਮੰਤਰੀ, ਕਿਰਨ ਖੇਰ ਐਮਪੀ ਜਿਹੜੀ ਰਹੀ ਹੈ ਚੰਡੀਗੜ੍ਹ ਤੋਂ, ਤੇ ਜਿੰਨੇ ਉਹਨਾਂ ਨੇ ਨੋਮੀਨੇਟ ਕੀਤੇ ਹੋਏ ਮੈਂਬਰ ਸੀਗੇ ਸੈਨੇਟ ਦੇ ਵਿੱਚ, ਸਿੰਡੀਕੇਟ ਦੇ ਵਿੱਚ, ਸਾਰੇ ਬੰਦੇ ਉਹਨਾਂ ਦੇ ਹਰ ਮੀਟਿੰਗ ਦੇ ਵਿੱਚ ਆਉਂਦੇ ਰਹੇ ਆ। ਇਹ ਕਹਿੰਦੇ ਯੂਨੀਵਰਸਿਟੀ ਖੋਹ ਕੇ ਲੈ ਗਏ। ਹੱਦ ਹੋ ਗਈ ਯਾਰ। ਰੱਬ ਦਾ ਵਾਸਤਾ ਪੰਜਾਬ ਦੇ ਲੋਕੋ, ਸਮਝੋ ਕਹਾਣੀ ਕੀ ਆ। ਇਹ ਜਿਹੜੀ ਸੰਘ ਦੀ ਨੀਤੀ ਹੈ, ਆਰਐਸਐਸ ਦੀ ਨੀਤੀ ਹੈ ਜਿਹੜੀ, ਇਹ ਜਿਹੜੀ ਬੀਜੇਪੀ ਆ, ਇਹ ਯੂਨੀਵਰਸਿਟੀਆਂ ਤੇ, ਕਾਲਜਾਂ ਤੇ, ਸਕੂਲਾਂ ਤੇ, ਤੁਹਾਡੇ ਐਜੂਕੇਸ਼ਨ ਸਿਸਟਮ ਤੇ ਕਬਜ਼ਾ ਕਿਉਂ ਕਰਨਾ ਚਾਹੁੰਦੇ ਆ? ਸੋਚੋ। ਕਿਉਂਕਿ ਇਹਨਾਂ ਨੇ ਆਪਣੀ ਵਿਚਾਰਧਾਰਾ ਜਿਹੜੀ ਇੱਕ ਦੇਸ਼, ਇੱਕ ਧਰਮ, ਇੱਕ ਬੋਲੀ ਦੀ ਗੱਲ ਕਰਦੇ ਆ, ਆਪਣੀ ਵਿਚਾਰਧਾਰਾ ਦੀ ਇਹ ਗੱਲ ਕਰਦੇ ਆ, ਸਾਰਿਆਂ ਨੂੰ ਸਮਾ ਜਾਣਾ ਚਾਹੁੰਦੇ ਆ, ਅਸਿਮੀਲੇਟ ਕਰ ਜਾਣਾ ਚਾਹੁੰਦੇ ਆ, ਉਹਦੀ ਇਹ ਗੱਲ ਕਰਦੇ ਆ। ਉਹ ਕਿਵੇਂ ਜਾਊਗੀ ਦੁਨੀਆ 'ਚ? ਉਹ ਪੰਜਾਬ 'ਚ ਕਿਵੇਂ ਜਾਊਗੀ? ਉਹ ਦੂਜੇ ਸੂਬਿਆਂ 'ਚ ਕਿਵੇਂ ਜਾਊ? ਪੂਰੇ ਭਾਰਤ 'ਚ ਕਿਵੇਂ ਜਾਊਗੀ? ਜਦੋਂ ਇਹਨਾਂ ਦੇ ਹੱਥ ਸਾਰਾ ਤੁਹਾਡਾ ਸਿੱਖਿਆ ਦਾ ਕੰਟਰੋਲ ਆ ਗਿਆ, ਇਹ ਆਪਣੇ ਹਿਸਾਬ ਨਾਲ ਉੱਥੇ ਸਿਲੇਬਸ ਸੈੱਟ ਕਰਨਗੇ, ਆਪਣੇ ਹਿਸਾਬ ਨਾਲ ਸਾਹਿਤ, ਆਪਣੇ ਹਿਸਾਬ ਨਾਲ ਧਾਰਮਿਕ, ਆਪਣੇ ਹਿਸਾਬ ਨਾਲ ਇਤਿਹਾਸਕ, ਸਾਰਾ ਕੁਝ ਆਪਣੇ ਹਿਸਾਬ ਨਾਲ ਸੈੱਟ ਕਰਕੇ ਤੁਹਾਡੇ ਜਵਾਕਾਂ ਨੂੰ ਪਰੋਸਣਗੇ ਸਕੂਲਾਂ 'ਚ, ਕਾਲਜਾਂ, ਯੂਨੀਵਰਸਿਟੀਆਂ 'ਚ। ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, 2020 'ਚ ਲੈ ਕੇ ਆਏ ਹੈ ਤੁਸੀਂ। ਮੈਂ ਤੁਹਾਨੂੰ ਹੋਰ ਗੱਲ ਦੱਸ ਦੇਣਾ ਚਾਹੁੰਦਾ, ਭਗਵੰਤ ਸਿੰਘ ਜਵਾਬ ਨਹੀਂ ਇਸ ਗੱਲ ਦਾ। ਪੂਰੇ ਦੱਖਣ ਨੇ, ਸਾਊਥ ਨੇ, ਕੇਰਲਾ, ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਪੱਛਮੀ ਬੰਗਾਲ ਨੇ, ਕਿਸੇ ਵੀ ਸੂਬੇ ਨੇ ਨਿਊ ਐਜੂਕੇਸ਼ਨ ਪਾਲਿਸੀ ਨੂੰ ਆਪਣੇ ਸੂਬੇ 'ਚ ਲਾਗੂ ਨਹੀਂ ਕੀਤਾ। ਤੇ ਤੂੰ ਸਭ ਤੋਂ ਪਹਿਲਾਂ 2022 'ਚ ਜਦੋਂ ਮੁੱਖ ਮੰਤਰੀ ਬਣਿਆ, ਸਹੁੰ ਚੱਕਣ ਤੋਂ ਬਾਅਦ ਤੂੰ ਦੂਜਾ ਕੰਮ ਇਹ ਕੀਤਾ ਕਿ ਤੂੰ ਇਹਨਾਂ ਦੀ ਨਿਊ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਆ। ਕੀ ਨੀਤੀ ਆ ਪਤਾ? ਉਹੀ ਨੀਤੀ ਹੈ ਜਿਹੜੀ ਤੁਹਾਨੂੰ ਮੈਂ ਦੱਸ ਕੇ ਹਟਿਆ ਕਿ ਕਿਵੇਂ ਇਹ ਚਾਹੁੰਦੇ ਵੀ ਸਾਰੀਆਂ ਬੋਲੀਆਂ ਖਤਮ ਕਰ ਦੇਣੀਆਂ ਨੇ, ਵੰਨ ਸਵੰਨਤਾ ਖਤਮ ਕਰ ਦੇਣੀ ਆ, ਆਪਣੇ ਹਿਸਾਬ ਨਾਲ ਇਤਿਹਾਸ ਪੜ੍ਹਾਉਣਗੇ, ਮਿਥਿਹਾਸ ਨੂੰ ਇਤਿਹਾਸ ਬਣਾ ਕੇ, ਇਤਿਹਾਸ ਨੂੰ ਮਿਥਿਹਾਸ ਬਣਾ ਕੇ ਪੜ੍ਹਾਉਣਗੇ। ਇਹ ਤਾਂ ਇਹ ਜਿਹੜਾ ਚੱਲ ਰਿਹਾ ਨਾ ਸਿਸਟਮ ਯੂਨੀਵਰਸਿਟੀ, ਐਵੇਂ ਨਹੀਂ ਵੀ ਇਹਨਾਂ ਨੂੰ ਕੀ ਲੋੜ ਆ ਯੂਨੀਵਰਸਿਟੀਆਂ ਖੋਹਣ ਦੀ। 200 ਕਾਲਜ ਹੈ ਯੂਨੀਵਰਸਿਟੀ ਦੇ ਅਧੀਨ, ਤਕਰੀਬਨ 200 ਕਾਲਜ ਹੈ। ਉਹ ਸਾਰੇ ਕਾਲਜਾਂ ਦੇ ਵਿੱਚ ਜਿੰਨੇ ਕੋਈ ਪ੍ਰੋਫੈਸਰ ਲੱਗਣੇ ਆ, ਕੋਈ ਹੋਰ ਅਧਿਕਾਰੀ ਲੱਗਣੇ ਆ, ਉਹ ਸਾਰੇ ਫਿਰ ਆਪਣੇ ਬੰਦੇ ਫਿੱਟ ਕਰਨਗੇ, ਉਹਨਾਂ ਰਾਹੀਂ ਸਾਰੀ ਆਪਣੀ ਨੀਤੀ ਨੂੰ ਲੈ ਕੇ ਜਾਣਗੇ ਹੇਠਾਂ ਤੱਕ। ਸੋ ਪੰਜਾਬ ਦੇ ਲੋਕੋ, ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਵਾਸਤਾ ਭਰਾਵੋ, ਰੱਬ ਦਾ ਵਾਸਤਾ ਓਏ, ਸੁੱਤੇ ਹੋਏ ਪੰਜਾਬ ਦੇ ਲੋਕੋ ਜਾਗੋ ਯਾਰ, ਜਾਗੋ। ਆ ਤਰਨਤਾਰਨ ਭਗਵੰਤ ਸਿੰਘ, ਤੂੰ ਕਹਿੰਦਾ, ਮੈਂ ਤੇਰਾ ਅੱਜ ਬਿਆਨ ਸੁਣਿਆ ਕਿ ਮੈਂ 58,000 ਨੌਕਰੀ ਦੇਤੀ, ਕਹਿ ਰਿਹਾ ਨਾ। ਲੈ ਮੈਂ ਤੁਹਾਨੂੰ ਅੰਕੜੇ ਦੱਸਣ ਲੱਗਿਆ, ਅੰਕੜੇ ਸੁਣ ਲਓ। PSPCL ਦੇ ਵਿੱਚ ਜਲੰਧਰ ਸਰਕਲ ਦੇ ਵਿੱਚ ALM ਰੱਖੇ ਗਏ ਆ 52 ਬੰਦੇ, ਧਿਆਨ ਮਾਰਿਓ, ALM ਰੱਖਿਆ 52 ਬੰਦੇ, ਜਿਹਦੇ ਵਿੱਚ 45 ਬੰਦੇ ਬਾਹਰਲੇ ਸੂਬਿਆਂ ਦੇ, 52 ਚੋਂ 45 ਆਪ ਹੀ ਲਾ ਲਓ ਕਿੰਨੇ ਪਰਸੈਂਟ ਹੋ ਗਏ। ਅੱਗੇ ਆ ਜਾਓ, ਨਵਾਂ ਸ਼ਹਿਰ ਸਰਕਲ ਦੇ ਵਿੱਚ 55 ਬੰਦਿਆਂ ਦੇ ਵਿੱਚੋਂ 44 ਬੰਦੇ ਬਾਹਰਲੇ ਆ, ਜਿਹੜੇ ਕਹਿੰਦਾ 58,000 ਮੈਂ ਨੌਕਰੀ ਦਿੱਤੀ ਆ। ਅੱਗੇ ਆ ਜਾਓ, ਵੈਟਰਨਰੀ ਇੰਸਪੈਕਟਰ ਰੱਖੇ ਨੇ ਦੋ ਵਾਰੀ, ਪਹਿਲਾਂ 5 ਰੱਖੇ, 4 ਬਾਹਰਲੇ, ਫਿਰ 25 ਰੱਖੇ, 23 ਬਾਹਰਲੇ, 25 ਰੱਖੇ, 13 ਬਾਹਰਲੇ। ਦੇਖੋ ਕਿੱਧਰ ਨੂੰ ਜਾ ਰਹੀਆਂ ਪੰਜਾਬ ਦੀਆਂ ਨੌਕਰੀਆਂ, ਕਿਸ ਤਰੀਕੇ ਨਾਲ ਇਹ ਹੱਥ ਠੋਕਾ ਬਣ ਕੇ ਸੈਂਟਰ ਦਾ ਕਿਵੇਂ ਪੰਜਾਬ ਦਾ ਨੁਕਸਾਨ ਕਰ ਰਿਹਾ। ਅੱਗੇ ਆ ਜਾਓ। ਪੰਪ ਆਪਰੇਟਰ ਰੱਖਿਆ 27 ਬੰਦੇ, 17 ਬੰਦੇ ਬਾਹਰਲੇ ਆ। ਅੱਗੇ ਆਓ। ਪੁਲਿਸ ਦੇ ਵਿੱਚ ਪੰਜਾਬ ਪੁਲਿਸ 'ਚ ਭਰਤੀਆਂ ਹੋ ਰਹੀਆਂ ਨੇ, ਹੋਰ ਮਹਿਕਮਿਆਂ 'ਚ ਭਰਤੀਆਂ ਹੋ ਰਹੀਆਂ ਨੇ, 50 ਤੋਂ 60 ਤੋਂ 70% ਬੰਦੇ ਬਾਹਰਲੇ ਸੂਬਿਆਂ ਦੇ ਭਰਤੀ ਕੀਤੇ ਜਾ ਰਹੇ ਆ। ਅੱਗੇ ਚਲੋ। ਸਹਿਕਾਰੀ ਖੰਡ ਮਿੱਲ ਦੇ ਵਿੱਚ ਇਹਨਾਂ ਨੇ 166 ਪੋਸਟਾਂ ਕੱਢੀਆਂ ਸੀ, ਉਹ 'ਚ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ। ਜਿਹੜੀ ਪਹਿਲੀ ਤੋਂ ਲੈ ਕੇ 10ਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਲਾਜ਼ਮੀ ਆ, ਜ਼ਰੂਰੀ ਆ, ਜੇ ਕਿਸੇ ਨੇ ਭਰਤੀ ਹੋਣਾ ਤਾਂ ਉਹ ਸ਼ਰਤ ਹੀ ਖਤਮ ਕਰਤੀ। ਗੁਰੂ ਰਵਿਦਾਸ ਯੂਨੀਵਰਸਿਟੀ, ਆਯੁਰਵੈਦਿਕ ਜਿਹੜੀ ਯੂਨੀਵਰਸਿਟੀ ਹੈ, ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਹੁਸ਼ਿਆਰਪੁਰ, 38 ਅਸਾਮੀਆਂ ਕੱਢੀਆਂ ਉਹ ਯੂਨੀਵਰਸਿਟੀ ਦੇ ਵਿੱਚ। ਕਾਹਦੀਆਂ? ਅਸਿਸਟੈਂਟ ਪ੍ਰੋਫੈਸਰਾਂ ਦੀਆਂ ਤੇ ਐਸੋਸੀਏਟ ਜਿਹੜੇ ਪ੍ਰੋਫੈਸਰ ਨੇ ਉਹਨਾਂ ਦੀਆਂ 38 ਅਸਾਮੀਆਂ, 38 ਪੋਸਟਾਂ ਕੱਢੀਆਂ ਨੇ, ਜਿਹਦੇ ਵਿੱਚੋਂ ਪੰਜਾਬੀ ਦੀ ਸ਼ਰਤ ਖਤਮ ਕਰਤੀ। ਪਤਾ ਕੀ ਕਰਤਾ? ਕੀ ਨੋਟੀਫਿਕੇਸ਼ਨ ਜਾਰੀ ਹੋਇਆ ਇੱਥੇ? ਕਹਿੰਦੇ ਕੋਈ ਲੋੜ ਨਹੀਂ ਪੰਜਾਬੀ ਦੀ, ਜਿਹੜਾ ਬੰਦਾ ਉੱਥੇ ਆ ਕੇ ਜਿੱਥੋਂ ਮਰਜ਼ੀ ਆ ਕੇ ਭਰਤੀ ਹੋ ਜੇ ਤੇ 3 ਸਾਲਾਂ ਦੇ ਵਿੱਚ ਨੌਕਰੀ ਲੱਗਣ ਤੋਂ ਬਾਅਦ, ਜੁਆਇਨਿੰਗ ਕਰਨ ਤੋਂ ਬਾਅਦ 3 ਸਾਲਾਂ ਦੇ ਵਿੱਚ ਉਹ ਇੱਕ ਪੰਜਾਬੀ ਦਾ ਟੈਸਟ ਦੇ ਕੇ ਉਹ ਇੱਕ ਪਾਸ ਕਰ ਜੇ, ਉਹ ਬੰਦਾ ਮੰਨ ਲਿਆ ਜਾਊਗਾ ਵੀ ਉਹ ਨੌਕਰੀ ਦੇ ਕਾਬਲ ਆ। ਹੱਦ ਹੋ ਗਈ ਯਾਰ। ਭਗਵੰਤ ਸਿੰਘ, ਮੈਂ ਤੈਨੂੰ ਚੈਲੰਜ ਕਰਦਾ, ਜਾਂ ਤਾਂ ਮੇਰੀ ਆ ਇਹਨਾਂ ਗੱਲਾਂ ਨੂੰ ਝੂਠਾ ਸਾਬਤ ਕਰ ਤੇ ਮੇਰੇ ਤੇ ਪਰਚਾ ਦੇ ਜੇ ਮੈਂ ਗਲਤ ਕਹਿ ਰਿਹਾ, ਤੇ ਨਹੀਂ ਜਿਹੜੀ ਗੱਲ ਮੈਂ ਕਹਿਣਾ ਇਹਦਾ ਜਵਾਬ ਦੇ ਵੀ ਤੂੰ ਨੀਰੋ ਬਣ ਕੇ ਬੰਸਰੀ ਵਜਾ ਰਿਹਾ। ਜਿਵੇਂ ਰੋਮ ਸੜਦਾ ਸੀ ਨਾ, ਬਲਦਾ ਸੀ, ਮੱਚਦਾ ਸੀ, ਉਬਲਦਾ ਸੀ ਤੇ ਰੋਮ ਤੇ ਉੱਥੇ ਨੀਰੋ ਬੰਸਰੀ ਵਜਾਉਂਦਾ ਸੀ, ਤੂੰ ਇਸ ਤਰ੍ਹਾਂ ਤਮਾਸ਼ਬੀਨ ਬਣ ਕੇ ਚੁਟਕਲੇ, ਕਹਾਣੀਆਂ, ਗੱਪ ਛੜੱਪ, ਬਾਦਲ ਮਾੜੇ, ਉਹ ਮਾੜੇ ਸੀ, ਉਹ ਇੱਕ ਕਾਂਗਰਸੀ ਮਾੜੇ ਤਾਂ ਤੈਨੂੰ ਲਿਆਂਦਾ ਸੀ। ਕਿਉਂ ਬਰਬਾਦ ਕਰਨ ਤੇ ਤੁਰਿਆ? ਆ ਸਾਰੀਆਂ ਜ਼ਮੀਨਾਂ ਦੇ ਅੱਖ ਰੱਖੀ ਬੈਠਾ, ਜਿੰਨੇ ਪਬਲਿਕ ਸੈਕਟਰ ਆ ਉਹ ਵੇਚੀ ਜਾਂਦਾ। ਆ 879 ਕਿੱਲੇ ਮੋਹਾਲੀ ਚ ਗਮਾਡਾ ਅਕਵਾਇਰ ਕਰਨ ਜਾ ਰਹੀ ਹੈ। ਆ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਤੁਸੀਂ 1500 ਕਿੱਲਾ ਉਹਤੇ ਅੱਖ ਰੱਖੀ ਬੈਠੇ ਆ। ਉਹ ਤੋਂ ਅਗਲੀ ਲਿਸਟ ਤੁਹਾਡੀ ਉਹ ਹੈ ਆਪਣੇ ਬਾਗਬਾਨੀ ਵਿਭਾਗ ਦੀ ਜ਼ਮੀਨ ਆ 300 ਕਿੱਲਾ। ਯਾਰ ਕਿੱਥੇ ਪੰਜਾਬ ਦੇ ਲੋਕੋ, ਹੱਦ ਹੋ ਗਈ ਤੁਹਾਡੀ ਵੀ ਯਾਰ। ਹਲੇ ਵੀ ਆ ਤਰਨ ਤਾਰਨ ਦੇ ਲੋਕ, ਓਏ ਬਹੁਤ ਵਧੀਆ ਸਰਕਾਰ ਆ ਜੀ, ਜਾ ਯਾਰ ਤੁਹਾਡੇ ਉਹ ਕੱਲੇ ਨਿੱਜ ਲਈ, ਲਾਲਚ ਲਈ ਅੱਖਾਂ ਤੇ ਪੱਟੀ ਬੰਨ੍ਹੀ ਬੈਠੇ ਆ ਓਏ, ਤਬਾਹ ਕਰੀ ਤੁਰੇ ਜਾਂਦੇ ਯਾਰ ਇਹ ਲੋਕ ਪੰਜਾਬ ਨੂੰ।
ਮੈਂ ਫੇਰ ਕਹਿਣਾ ਭਗਵੰਤ ਸਿਆਂ, ਜਾਂ ਤਾਂ ਇਹਨਾਂ ਮੇਰੀਆਂ ਗੱਲਾਂ ਨੂੰ ਝੂਠਾ ਸਾਬਤ ਕਰਕੇ ਤੇ ਦੱਸ, ਜਾਂ ਮੇਰੇ ਤੇ ਪਰਚਾ ਵੀ ਲੱਖਾ ਗੁੰਮਰਾਹ ਕਰਦਾ ਲੋਕਾਂ ਨੂੰ, ਲੱਖਾ ਝੂਠ ਬੋਲਦਾ। ਮੈਂ ਤੈਨੂੰ ਅੰਕੜੇ ਪੇਸ਼ ਕਰ ਦਿੰਦਾ ਵੀ ਇੰਨੇ ਇੰਨੇ ਬੰਦੇ ਤੇਰੇ ਹਰ ਮਹਿਕਮੇ 'ਚ ਬਾਹਰਲੇ ਆ। ਕੋਈ ਵਾਈਟ ਪੇਪਰ ਜਾਰੀ ਕਰਨਾ ਨੌਕਰੀਆਂ ਦਾ, ਕਿਉਂ ਨਹੀਂ ਕਰਦੇ ਤੁਸੀਂ? ਵਾਈਟ ਪੇਪਰ ਜਾਰੀ ਕਰੋ। 58,000 ਨੌਕਰੀ ਦਿੱਤੀ ਆ, ਦੱਸੋ। ਸੋ ਬਾਈ ਇੰਨੀ ਕੁ ਬੇਨਤੀ ਆ ਯਾਰ, ਰੋਜ਼ ਕਲਪਦੇ ਆ, ਰੋਜ਼ ਮਗਜ ਖਪਾਈ ਕਰਦੇ ਆ ਤੁਹਾਡੇ ਨਾਲ, ਪਤਾ ਨਹੀਂ ਕਿੱਥੇ ਸੁੱਤੇ ਪਏ ਹੋ ਯਾਰ। ਹੌਲੀ ਹੌਲੀ ਕਰਕੇ ਬਾਈ ਇਹ ਸ਼ੁਰੂਆਤ ਇੱਥੋਂ ਹੋ। ਪਹਿਲਾਂ ਹੀ ਪੰਜਾਬ ਦਾ ਵੱਢਿਆ ਟੁੱਕਿਆ ਪਿਆ। ਪਹਿਲਾਂ ਪੰਜਾਬ ਦੇ ਪੱਲੇ ਕੀ ਆ? ਤੁਹਾਡੇ ਡੈਮ, ਹੈੱਡਵਰਕਸ, ਦਰਿਆ, BBMB, ਸਾਡੇ ਪੱਲੇ ਰਹਿ ਕੀ ਗਿਆ ਯਾਰ? ਅੱਜ ਯੂਨੀਵਰਸਿਟੀ ਲੈ ਗਏ, ਚੰਡੀਗੜ੍ਹ ਦਾ ਲਈ ਗਏ। ਚੰਡੀਗੜ੍ਹ ਦਾ ਪੰਜਾਬੀ ਘੱਟ ਗਿਣਤੀ 'ਚ ਰਹਿ ਗਏ, ਮਸਾਂ 10% ਰਹਿ ਗਏ ਹੋਣੇ ਉੱਥੇ। ਲੈ ਲਓ ਚੰਡੀਗੜ੍ਹ, ਹੁਣ ਉਹਦੇ ਨੂੰ ਵਧਿਆ ਹੈ ਕੰਮ। ਹੁਣ ਪੰਜਾਬ 'ਚ ਖੜ ਜਾਓ 5-7 ਸਾਲ, ਤੁਸੀਂ 5-4 ਸਾਲਾਂ 'ਚ ਹੀ ਪੰਜਾਬ 'ਚ ਘੱਟ ਗਿਣਤੀ ਹੋ ਜਾਣਾ। ਤੁਹਾਡੇ ਜੁੱਤੀਆਂ ਪੈਂਦੀਆਂ ਦੇਖਿਓ ਫਿਰ, ਜਿਹੜੇ ਹਾਲ ਤੁਸੀਂ ਫੜੇ ਆ ਨਾ ਵੀ ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ। ਨਹੀਂ ਉਹ ਪੰਜਾਬੀ ਉਹ ਨਹੀਂ, ਉਹ ਕਿੱਥੇ ਟਿਕ ਬਹਿੰਦੇ ਨੇ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਯਾਰ, ਕਿੱਥੇ ਅੰਦਰ ਜਿਹਦੇ ਦਰਦ ਤੜਫਾ ਨਾ, ਉਹ ਬੰਦੇ ਫਿਰ ਰਜਾਈਆਂ 'ਚ ਨਹੀਂ ਪੈਂਦੇ ਸੌਂਦੇ। ਅੱਜ ਜੇ ਪੰਜਾਬ ਦੀ ਹੋਂਦ ਨੂੰ ਬਚਾਉਣਾ ਨਾ ਤੁਸੀਂ, ਇਹ ਸੱਭਿਅਤਾ ਨੂੰ ਬਚਾਉਣਾ ਯਾਰ, ਫਿਰ ਇੱਥੇ ਨਾ ਇਹ ਸੌਣ ਸੂਣ ਵਾਲਾ ਵੇਲਾ ਨਹੀਂ ਰਿਹਾ ਹੁਣ ਵੀ ਰਜਾਈਆਂ ਦੱਬ ਲਓ ਤੇ ਪੈ ਜਾਓ ਨਾ, ਨਿਕਲੋ ਘਰਾਂ ਚੋਂ ਯਾਰ। ਆਓ ਮੇਰਾ ਵੀਰ, ਆਪਾਂ 10 ਤਰੀਕ ਨੂੰ ਇਕੱਠੇ ਹੋਣਾ ਸੋਹਾਣਾ ਸਾਹਿਬ ਗੁਰਦੁਆਰੇ ਦੇ ਕੋਲੇ 10 ਵਜੇ, ਉੱਥੋਂ ਚੱਲਣਾ ਯੂਨੀਵਰਸਿਟੀ ਨੂੰ, ਜਾਂ ਜਿੱਥੋਂ ਵੀ ਤੁਸੀਂ ਆ ਸਕਦੇ ਆ ਤਾਂ ਉੱਥੋਂ ਵੀ ਤੁਸੀਂ ਆ ਜਾਓ, ਪਹੁੰਚੋ ਮੇਰਾ ਵੀਰ। ਹਰ ਹਾਲ ਯੂਨੀਵਰਸਿਟੀ ਦੇ ਵਿੱਚ ਵੱਡੀ ਗਿਣਤੀ ਵਿੱਚ ਬਹੀਰਾਂ ਕੱਚ ਕੇ, ਇਹ ਹਰ ਇੱਕ ਦਾ ਫਰਜ਼ ਹੈ ਯਾਰ। ਇਹ ਪਹਿਲਾਂ ਲਾਹੌਰ, ਸ਼ਿਮਲਾ ਤੇ ਉਸ ਤੋਂ ਬਾਅਦ ਇੱਥੇ ਆ ਕੇ ਬਣੀ ਹੈ ਚੰਡੀਗੜ੍ਹ ਦੇ ਵਿੱਚ, ਤੇ ਇਹ ਵੀ ਹੁਣ ਖੋਹਣ ਨੂੰ ਪੈ ਗਏ ਆ ਯਾਰ। ਤੇ ਪੁੱਛੋ ਬੀਜੇਪੀ ਵਾਲਿਆਂ ਨੂੰ ਸਵਾਲ ਜਿਹੜੇ ਰੋਜ਼ ਭਕਾਈ ਮਾਰਦੇ ਆ। ਆ ਲੋਕ ਵੀ ਕਹਿਣ ਲੱਗ ਗਏ ਯਾਰ ਬੀਜੇਪੀ ਨੂੰ ਦੇਖ ਲਓ, ਦੇਖ ਲਓ ਬੀਜੇਪੀ ਨੂੰ, ਹਾਲੇ ਤਾਂ ਆਏ ਨਹੀਂ ਇਹ, ਹਾਲੇ ਇਹਨਾਂ ਦੀ ਬੀ ਟੀਮ ਨਾਲ ਹੀ ਖੇਡ ਰਹੇ ਆ। ਆਹ ਜਿਹੜੀ ਇਹਨਾਂ ਦੀ ਕੇਜਰੀਵਾਲ ਦੀ ਟੀਮ ਹੈ, ਹਾਲੇ ਭਗਵੰਤ ਨੂੰ ਮੋਹਰਾ ਬਣਾਏ ਖੇਡ ਰਿਹਾ, ਜਿੱਦੇ ਸਿੱਧੇ ਰੂਪ ਚ ਆ ਕੇ ਤੁਹਾਡਾ ਹਾਲ ਦੇਖੀ ਕਰਦੇ ਕੀ ਆ ਇਹ। ਸੋ ਮੇਰਾ ਵੀਰ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਆਓ ਯਾਰ ਆਪਾਂ ਸਾਰੇ ਇਕੱਠੇ ਹੋ ਕੇ ਮੇਰਾ ਵੀਰ 10 ਤਰੀਕ ਨੂੰ ਯੂਨੀਵਰਸਿਟੀ ਨਹੀਂ ਬਚਾਉਣੀ, ਪੰਜਾਬ ਦਾ ਮਾਣ, ਪੰਜਾਬ ਦਾ ਸਤਿਕਾਰ, ਸਾਡੇ ਸਿਰਾਂ ਦਾ ਤਾਜ, ਸਾਡੀ ਧਰੋਹਰ, ਸਾਡਾ ਇਤਿਹਾਸ ਆ ਬਹੁਤ ਵੱਡਾ ਜੁੜਿਆ ਹੋਇਆ ਇਸ ਯੂਨੀਵਰਸਿਟੀ ਦੇ ਨਾਲ, ਅਸੀਂ ਉਹਨੂੰ ਬਚਾਉਣ ਲਈ ਆਉਣਾ। ਸੋ ਮੇਰਾ ਵੀਰ ਸਾਰਿਆਂ ਨੂੰ ਮੇਰੀ ਬੇਨਤੀ ਆ, ਵੱਧ ਤੋਂ ਵੱਧ 10 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਯੂਨੀਵਰਸਿਟੀ ਪਹੁੰਚਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।